ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜਾ 166ਵਾਂ ਰਾਸ਼ਨ ਵੰਡ ਸਮਾਰੋਹ ਸੀ, ਟਰਾਈਸਾਈਕਲ, ਵੀਲਚੇਅਰ ਦਿੱਤੇ ਗਏ, ਕੀ ਕਹਿਣਾ ਚਾਹੁੰਦੇ ਹੋ?
ਇਹ ਜੋ ਅੱਜ ਸੀਗਾ ਜੀ, ਇਹ ਮਾਤਾ ਕੌਸ਼ੱਲਿਆ ਸੇਵਾ ਕੇਂਦਰ ਤੇ ਖੱਤਰੀ ਚੇਤਨਾ ਮੰਚ ਚੈਰੀਟੇਬਲ ਟਰਸਟ ਵੱਲੋਂ ਹਰ ਮਹੀਨੇ ਵੰਡਿਆ ਜਾਂਦਾ ਹੈਗਾ ਜੀ ਰਾਸ਼ਨ ਤੇ ਵੀਲ ਚੇਅਰਾਂ, ਟਰਾਈਸਾਈਕਲਾਂ ਵੀ। ਤੇ ਜੋ ਫਿਜ਼ੀਕਲ ਹੈਂਡੀਕੈਪਟ ਵੈਲਫੇਅਰ ਸੇਵਾ ਸੁਸਾਇਟੀ ਹੈ ਜਾਂ ਉਹਦੇ ਮੈਂਬਰ ਸਾਹਿਬਾਨ ਨੇ, ਉਹਨਾਂ ਵੱਲੋਂ ਪਿੰਡਾਂ ਪਿੰਡਾਂ 'ਚ ਜਾ ਕੇ ਜਿਹੜੇ ਹੈਂਡੀਕੈਪਟਾਂ ਨੂੰ ਸਰਕਾਰ ਵੱਲੋਂ ਮਿਲਣ ਵਾਲੀਆਂ ਸਹੂਲਤਾਂ ਦਾ ਨਹੀਂ ਪਤਾ ਹੈਗਾ, ਤਾਂ ਸਾਡੀ ਸੰਸਥਾ ਦੇ ਮੈਂਬਰ ਉਹਨਾਂ ਨੂੰ ਵੈਰੀਫਾਈ ਕਰਕੇ ਇਹਨਾਂ ਚੀਜ਼ਾਂ ਤੋਂ ਜਾਣੂ ਕਰਾਉਂਦੇ ਨੇ। ਠੀਕ ਹੈ ਜੀ। ਤੇ ਉਹਨਾਂ ਨੂੰ ਹੀ ਅਸੀਂ ਵੈਰੀਫਾਈ ਕਰਕੇ ਜੋ ਇਲੈਕਟ੍ਰੋਨਿਕ ਟਰਾਈਸਾਈਕਲਾਂ ਨੇ, ਇਹ 80%, 100% ਵਾਲੇ ਨੂੰ ਮੁਹੱਈਆ ਹੁੰਦੀਆਂ ਨੇ, ਤਾਂ ਇਹਨਾਂ ਨੂੰ ਅਸੀਂ ਇਹ ਬੈਟਰੀ ਵਾਲੀਆਂ ਟਰਾਈਸਾਈਕਲਾਂ ਦਵਾਉਂਦੇ ਹੈਗੇ ਹਾਂ।
ਤੁਸੀਂ ਲੁਧਿਆਣਾ ਜ਼ਿਲ੍ਹੇ ਦੇ ਪ੍ਰਧਾਨ ਹੋ, ਕਿੰਨੇ ਕੁ ਆਪਣੇ ਜਿਹੜੇ ਹੈਗੇ ਨੇ ਅਪਾਹਜ ਵਿਅਕਤੀ ਨੇ?
ਹਾਂਜੀ।
ਕਿੰਨੇ ਕਿੰਨੇ ਹੈ ਆਪਣੇ?
ਮੈਂ ਜੀ ਫਿਜ਼ੀਕਲ ਹੈਂਡੀਕੈਪਟ ਵੈਲਫੇਅਰ ਸੇਵਾ ਸੁਸਾਇਟੀ ਦਾ ਜੀ ਲੁਧਿਆਣੇ ਦਾ ਪ੍ਰੈਜ਼ੀਡੈਂਟ ਹੈਗਾ ਆ ਤੇ ਪੂਰੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ 25,000 ਤੋਂ ਵੱਧ ਡਿਸੇਬਲਡ ਪਰਸਨ ਹਨ, ਜਿਨ੍ਹਾਂ ਦਾ UID card issue ਹੋਇਆ ਹੈਗਾ ਸਰਕਾਰ ਕੋਲ ਤੇ ਉਹ ਪੈਨਸ਼ਨ ਲੈਂਦੇ ਨੇ ਤੇ ਕਈ ਰਹਿੰਦੇ ਵੀ ਨੇ। ਇਸ ਕਰਕੇ 30,000 ਪਲੱਸ ਹੈਂਡੀਕੈਪਸ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਹੈਗਾ ਆ ਤੇ ਉਹਨਾਂ ਨੂੰ ਅਸੀਂ ਹਰੇਕ ਮਹੀਨੇ ਵੈਰੀਫਾਈ ਕਰਕੇ ਐਦਾਂ ਦੇ ਉਪਕਰਨ, ਜੋ ਵੀ ਕਿਸੇ ਨੂੰ ਲੋੜ ਹੁੰਦੀ ਹੈ ਵੀਲ ਚੇਅਰ ਦੀ, ਟਰਾਈਸਾਈਕਲ ਦੀ, ਫੌੜੀਆਂ ਦੀ, ਨਕਲੀ ਲੱਤਾਂ ਬਾਹਾਂ ਲਵਾਉਣ ਦੀ, ਤਾਂ ਉਹਨਾਂ ਲਈ ਅਲੱਗ-ਅਲੱਗ ਜਗ੍ਹਾ ਤੇ ਕੈਂਪ ਲਵਾ ਕੇ ਅਸੀਂ ਇਹ ਚੀਜ਼ਾਂ ਉਹਨਾਂ ਨੂੰ ਮੁਹੱਈਆ ਕਰਵਾਉਂਦੇ ਹੈਗੇ ਆ।
ਪੰਜਾਬ ਸਰਕਾਰ ਵੱਲੋਂ ਕਿੰਨਾ ਕੁ ਸਹਿਯੋਗ ਹੈ ਇਹਨਾਂ ਨੂੰ?
ਦੇਖੋ, ਪੰਜਾਬ ਸਰਕਾਰ ਵੱਲੋਂ ਸਾਨੂੰ ਹਜੇ ਤੱਕ ਤਾਂ ਕੋਈ ਸਹਿਯੋਗ ਨਹੀਂ ਮਿਲ ਰਿਹਾ ਹੈਗਾ। ਜਿਹੜੀ ਆਹ ਇਲੈਕਟ੍ਰੋਨਿਕ ਬੈਟਰੀਆਂ ਵਾਲੀ ਹੈਗੀ ਆ, ਇਹ ਸੈਂਟਰ ਗੌਰਮੈਂਟ ਦੀ ਸਕੀਮ ਹੈਗੀ ਆ, ਉਹਦੇ ਤਹਿਤ ਇਹ ਦਿਵਿਆਂਗ ਜੋ 80% ਤੋਂ ਉੱਤੇ ਨੇ, ਉਹਨਾਂ ਨੂੰ ਇਹ ਮਿਲਦੀਆਂ ਹਨ। ਠੀਕ ਹੈ ਜੀ। ਤੇ ਸਾਨੂੰ ਜ਼ਿਆਦਾ ਸਹਿਯੋਗ ਜੋ ਸਾਡੀਆਂ ਖੰਨੇ ਸ਼ਹਿਰ ਦੇ ਵਿੱਚ ਮਾਤਾ ਕੌਸ਼ੱਲਿਆ ਸੇਵਾ ਕੇਂਦਰ ਆ ਜਾਂ ਹੋਰ ਸੰਸਥਾਵਾਂ ਨੇ ਆਲੇ ਦੁਆਲੇ, ਉਹਨਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਆ, ਕਿਉਂਕਿ ਉਹ ਜੋ ਸਾਡੇ ਹੈਂਡੀਕੈਪਟ ਜਾਂ ਲੋੜਵੰਦ ਪਰਿਵਾਰ ਨੇ, ਉਹਨਾਂ ਨੂੰ ਰਾਸ਼ਨ ਤੇ ਆਪਦੇ ਕੋਲੋਂ ਵੀਲ ਚੇਅਰਾਂ, ਟਰਾਈਸਾਈਕਲਾਂ, ਜੋ ਕਿ ਕਿਸੇ ਗੌਰਮੈਂਟ ਵੱਲੋਂ ਨਹੀਂ, ਉਹ ਆਪਦੇ ਵੱਲੋਂ ਆਪਦੇ ਫੰਡ ਤੇ ਇਹਨਾਂ ਨੂੰ ਇਹ ਮੁਹੱਈਆ ਕਰਵਾਉਂਦੇ ਨੇ ਜੀ। ਧੰਨਵਾਦ।
Thank you. ਸਾਰੇ ਹੀ ਭੈਣ ਭਾਈਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਖੰਨਾ ਸ਼ਹਿਰ ਵਿਖੇ 166ਵਾਂ ਜਿਹੜਾ ਰਾਸ਼ਨ ਵੰਡ ਸਮਾਰੋਹ ਕਰਾਇਆ। ਵੀਰ ਜੀ ਸਾਡੇ ਨਾਲ, ਚੈਨਲ ਤੇ ਸਵਾਗਤ ਆ। ਵੀਰ ਜੀ, ਤੁਹਾਡਾ ਚੈਨਲ ਤੇ ਸਵਾਗਤ ਆ, ਕੀ ਕਹਿਣਾ ਚਾਹੁੰਦੇ ਹੋ?
GDS news ਦਾ ਸਵਾਗਤ ਹੈ। ਅੱਜ 4 ਅਗਸਤ 2024 ਪੰਜਾਬ ਖੱਤਰੀ ਚੇਤਨਾ ਮੰਚ ਚੈਰੀਟੇਬਲ ਟਰਸਟ ਰਜਿਸਟਰਡ ਖੰਨਾ ਦੀ ਸ਼ਾਖਾ ਮਾਤਾ ਕੌਸ਼ਲਿਆ ਸੇਵਾ ਕੇਂਦਰ ਦੀ 166ਵੀਂ ਸਭਾ ਪ੍ਰਧਾਨ ਅਸ਼ੋਕ ਦਿਓੜਾ ਦੀ ਪ੍ਰਧਾਨਗੀ ਦੇ ਵਿੱਚ ਹੋਈ, ਜਿਸ ਦੇ ਵਿੱਚ ਸਾਡਾ ਮੁੱਖ ਏਜੰਡਾ 166ਵੇਂ ਰਾਸ਼ਨ ਵਿਤਰਨ ਸਮਾਰੋਹ ਦਾ ਆਯੋਜਨ ਹੈ।
ਦੂਸਰਾ, ਅੱਜ ਦੇ ਮੁੱਖ ਮਹਿਮਾਨ, ਸਾਰੇ ਮਹਿਮਾਨਾਂ ਦਾ, ਹਾਜ਼ਰ ਟਰਸਟੀਆਂ ਦਾ ਤੇ ਸਾਡੇ ਸਹਿਯੋਗੀਆਂ ਦਾ, ਸਾਡੇ ਲਾਭਾਰਥੀਆਂ ਦਾ ਅਸੀਂ ਸਵਾਗਤ ਕਰਦੇ ਹਾਂ। ਦੂਸਰੇ, ਅੱਜ ਦੇ ਸਾਡੇ ਜਿਹੜੇ ਚੀਫ ਗੈਸਟ ਕਾਮਿਲ ਸਿੰਘ, ਸਤਿਕਾਰਯੋਗ ਇੰਚਾਰਜ ਰਾਏਕੋਟ ਕਾਂਗਰਸ ਕਮੇਟੀ ਤੇ ਸੁਪੁੱਤਰ ਸਰ ਡਾਕਟਰ ਅਮਰ ਸਿੰਘ, ਸਤਿਕਾਰਯੋਗ ਮੈਂਬਰ ਆਫ ਪਾਰਲੀਮੈਂਟ ਸ਼੍ਰੀ ਫਤਿਹਗੜ੍ਹ ਸਾਹਿਬ, ਉਹਨਾਂ ਦਾ, ਜਿਨ੍ਹਾਂ ਨੇ ਸਾਨੂੰ ਸਰਕਾਰ ਵੱਲੋਂ ਅੱਠ ਮੋਟਰਾਈਜ਼ਡ ਟਰਾਈਸਾਈਕਲਾਂ, ਜਿਹੜੀਆਂ ਕਿ ਬੈਟਰੀ ਦੇ ਨਾਲ ਚੱਲਦੀਆਂ ਹਨ, ਅੱਠ ਗਰੀਬ ਜਾਂ ਜ਼ਰੂਰਤਮੰਦ ਦਿਵਿਆਂਗ ਜਨਾਂ ਨੂੰ ਦੇਣੀਆਂ ਹਨ, ਉਹ ਸਾਨੂੰ ਮੁਹੱਈਆ ਕਰਾਈਆਂ ਹਨ। ਇਸ ਲਈ ਅਸੀਂ ਉਹਨਾਂ ਦਾ ਬਹੁਤ ਹੀ ਆਭਾਰ ਪ੍ਰਗਟ ਕਰਦੇ ਹਾਂ। ਸਾਡੇ ਵਿੱਚ ਅੱਜ ਸਾਡੇ ਜਿਹੜੇ ਸਾਬਕਾ ਮੰਤਰੀ ਸਰਦਾਰ ਗੁਰਕੀਰਤ ਸਿੰਘ ਜੀ ਕੋਟਲੀ ਪ੍ਰਧਾਨਗੀ ਨਾਲ ਮੁੱਖ ਮਹਿਮਾਨ ਦੇ ਰੂਪ ਦੇ ਵਿੱਚ ਆਏ ਸੀ, ਉਹਨਾਂ ਦਾ ਅਸੀਂ ਸਾਰੀ ਟਰਸਟ ਨੇ ਸਵਾਗਤ ਕੀਤਾ ਹੈ ਤੇ ਉਹਨਾਂ ਦਾ ਆਭਾਰ ਪ੍ਰਗਟ ਕੀਤਾ ਹੈ। ਸ਼੍ਰੀ ਐਡਵੋਕੇਟ ਰਾਜੀਵ ਰਾਏ ਮਹਿਤਾ ਜੀ, Honourable President Punjab Block Congress ਖੰਨਾ, ਤੇ ਨਾਲ ਨਰੇਸ਼ ਗੈਨ ਜੀ, ਜਿਹੜੇ ਕਿ ਸਾਡੇ ਪੰਜਾਬ ਖੱਤਰੀ ਚੇਤਨਾ ਮੰਚ ਚੈਰੀਟੇਬਲ ਟਰਸਟ ਦੇ ਇੰਟਰਨਲ ਆਡੀਟਰ ਨੇ, ਉਹਨਾਂ ਦਾ ਵੀ ਅਸੀਂ ਆਭਾਰ ਪ੍ਰਗਟ ਕਰਦੇ ਹਾਂ ਤੇ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਦੂਸਰੇ, ਅਸੀਂ ਸਾਰੇ ਮਿਲ ਕੇ ਇਹ ਜਿਹੜਾ ਅਸੀਂ ਕਰ ਰਹੇ ਹਾਂ ਸਮਾਰੋਹ, ਇਹਦੇ ਵਿੱਚ ਸਾਡੇ ਜਿਹੜੇ ਦਾਨਵੀਰ ਸਹਿਯੋਗੀ ਹੈ, ਉਹਨਾਂ ਦਾ ਬਹੁਤ ਯੋਗਦਾਨ ਹੈ। ਦਾਨਵੀਰ ਸਹਿਯੋਗੀਆਂ ਦੇ ਉਹਦੇ ਨਾਲ ਅਸੀਂ ਅੱਜ ਦੋ ਦਿਵਿਆਂਗਜਨ ਜ਼ਰੂਰਤਮੰਦ ਵਿਅਕਤੀਆਂ ਨੂੰ ਦੋ ਵੀਲ ਚੇਅਰ ਵੀ ਦੇ ਰਹੇ ਹਾਂ। ਅਸੀਂ ਪਰਮਪਿਤਾ ਪਰਮਾਤਮਾ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਸਾਨੂੰ ਉਹ ਸਹਿਯੋਗ ਦਿੰਦਾ ਰਹੇ, ਯਥਾ ਸ਼ਕਤੀ ਦਿੰਦਾ ਰਹੇ, ਤਾਂ ਕਿ ਅਸੀਂ ਕਰਨ ਵਾਲੇ ਕੁਛ ਨਹੀਂ ਹੈ, ਸਭ ਪਰਮਪਿਤਾ ਪਰਮਾਤਮਾ ਹੀ ਕਰਵਾਉਂਦਾ ਹੈ। ਉਸ ਦੀ ਪ੍ਰਭੂ ਦੀ ਕਿਰਪਾ ਦੇ ਨਾਲ ਹੀ ਸਭ ਕੁਝ ਹੋ ਰਿਹਾ ਹੈ। ਜੈ ਹਿੰਦ, ਜੈ ਸ਼੍ਰੀ ਰਾਮ।
GDS Punjab news ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ।